ਪਾਸੇ ਫਿਰਦੇ ਆ ਨਾ, ਰਿੰਗ ਕੋਲੇ ਆ ਜਾਓ ਮਿੱਤਰੋ। ਤੇ ਝੋਟੀ ਦੀ ਜੱਜਮੈਂਟ ਜਿਹੜੀ ਹੈਗੀ ਹੋਈ ਜਾਂਦੀ ਆ ਨਾਲ ਦੀ ਨਾਲ।
ਆਪਣੇ ਤਾਂ ਸਿੱਧਾ ਨਹੀਂ ਦੇ ਦਿੰਦੇ ਨੇ, ਗੋਰੇ ਵਾਲਾ ਕੁਝ ਕਰਦੇ ਨੇ, ਜਾ ਕੇ ਕੱਪੜਾ
ਬਹੁਤ ਜ਼ਿਆਦਾ ਸੋਹਣੀ ਜੱਜਮੈਂਟ ਹੋਈ ਜਾਂਦੀ ਹੈ ਮਿੱਤਰੋ।
ਮੈਂ ਆਪਣੇ ਗੋਰੇ ਵਾਲਾ ਕੁਝ ਕਰਦੇ ਨੇ, ਉਹ ਲੈ ਕੇ ਕਿਹੜੀ ਗਾਈ ਕੋਲ ਭੱਜਣਗੇ, ਅਗਲੇ ਨੂੰ ਆਜੂ ਮੈਨੂੰ ਦੇਣਗੇ, ਦੂਜੀ ਗਲੀ ਭੱਜ ਲੈਂਦੇ ਨੇ, ਚੜਾਉਂਦੇ ਨਹੀਂ।
ਕੱਲੀ ਕੱਲੀ ਚੀਜ਼ ਨੂੰ ਨਾ ਬੜੀ ਗੌਰ ਨਾਲ ਝੋਟੀਆਂ ਜਿਹੜੀਆਂ ਹੈਗੀਆਂ ਨਾ ਹੁਣ ਬਰਾਬਰ।
ਰੇਂਜਰ ਮੱਝਾਂ ਦਾ ਜਿਹੜਾ ਦੋਂਦੀਆਂ ਦਾ ਮੁਕਾਬਲਾ ਉਹ ਸਕ੍ਰੈਚ ਕਰ ਦਿੱਤਾ ਜਾਊ ਪਸ਼ੂ ਨਾ ਹੋਣ ਕਰਕੇ। ਇੱਕ ਨੰਬਰ ਰਿੰਗ ਦੇ ਵਿੱਚ ਵੱਡੀਆਂ ਨੀਲੀ ਰਾਵੀ ਦੀਆਂ ਮੱਝਾਂ ਲੈ ਕੇ ਪਹੁੰਚੋ ਜੀ, ਤੁਹਾਨੂੰ ਫਸਟ ਕਾਲ ਹੈ। ਜਿਨ੍ਹਾਂ ਦੀਆਂ ਮੱਝਾਂ ਰੈਡੀ ਆ ਬਈ ਰਿੰਗ 'ਚ ਲਾਓ। ਇੱਕ ਨੰਬਰ ਰਿੰਗ 'ਚ ਚਾਰ ਦੰਦ, ਛੇ ਦੰਦ ਤੇ ਵੱਡੀਆਂ ਪੱਕੇ ਦੰਦ ਜਿਹੜੀਆਂ ਫੁੱਲ ਮਾਊਥ ਆਪਾਂ ਕਹਿ ਦਿੰਦੇ ਆ, ਉਹ ਸਾਰੀਆਂ ਮੱਝਾਂ ਲੈ ਕੇ ਨੀਲੀ ਰਾਵੀ ਦੀਆਂ ਤੁਸੀਂ ਇੱਕ ਨੰਬਰ ਰਿੰਗ 'ਚ ਆ ਜਾਓ, ਫਿਰ ਅਸੀਂ ਉਹ ਮੁਕਾਬਲਾ ਸ਼ੁਰੂ ਕਰ ਪਾਵਾਂਗੇ।
ਅਮਨ ਨੰਬਰ ਰਿੰਗ ਵਾਲੀਆਂ ਝੋਟੀਆਂ ਦੀ ਗੱਲ ਕਰ ਲਈਏ ਨਾ, ਜਰਨਾ ਦੇਖ ਕੇ ਭੁੱਖ ਲਹਿੰਦੀ ਹੈ। ਭਰਾਵਾਂ ਦੀ ਮਿਹਨਤ ਨੂੰ ਸਲਾਮ ਆ। ਲੈ ਇੱਕ ਸਾਈਡ ਲਾ ਲਓ।
ਠੀਕ ਹੈ, ਠੀਕ ਹੈ, ਬਸ।
ਇੱਧਰ ਨਹੀਂ ਹੈਗਾ ਉਹ ਆ। ਇਹ ਕਿੱਦਾਂ ਕਿਹਦੀ ਹੈਗੀ?
ਲੈ ਵੀ ਰਿੰਗ ਨੰਬਰ 3 ਦੇ ਵਿੱਚ ਨਾ ਤਿੰਨ ਝੋਟੀਆਂ ਆਈਆਂ।
ਕਿੱਧਰ ਗਈਆਂ ਬਾਕੀ? ਰਮਣੇ, ਬਾਕੀ ਕਿੱਧਰ ਗਈਆਂ?
CRB।
ਹੌਸਲਾ ਨਹੀਂ ਪਿਆ ਬਾਕੀਆਂ ਦਾ। ਤੁਸੀਂ ਤੇ ਇਹਨਾਂ ਦੇ ਨਾ ਹਿੱਕ ਜਮਾ ਜੇਬ ਜਿਹੜੀ ਉਤਲੀ ਆ, ਉਹਨਾਂ ਤੇ ਨਾਮ ਪਾ ਕੇ ਲੈ ਕੇ ਜਾਣਾ ਇਹਨਾਂ ਨੇ, ਤੇ ਉਹ ਵੀ ਨਗਦੋ ਨਗਦ।
ਬਾਈ ਪਵਿੱਤਰ ਮਾਣਾ ਤੇ ਪਰਮਜੀਤ ਮਾਣਾ ਬਾਈ ਦੋਨੇ ਆ ਜਾਓ ਜੀ, ਸਟੇਜ ਕੋਲੇ ਬਹੁਤ ਜ਼ਰੂਰਤ ਹੈ।
ਕੋਈ ਧਾਰ ਨਹੀਂ।
ਪਵਿੱਤਰ ਮਾਣਾ ਤੇ ਬਾਈ ਪਰਮਜੀਤ ਮਾਣਾ।
ਵਧੀਆ ਬਣ ਜਾਣਗੇ।
ਜੀ ਕੋਈ ਮਿਸਅੰਡਰਸਟੈਂਡਿੰਗ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਹਰ ਥਾਂ ਤੇ ਇਕੱਠ ਕਰਨਾ ਜ਼ਰੂਰੀ ਨਹੀਂ, ਇਕੱਠ ਕਰਨਾ ਜ਼ਰੂਰੀ ਰਿੰਗ ਦੇ ਦੁਆਲੇ ਹੈ। ਮੁਰ੍ਹਾ ਦਾ ਰਿੰਗ ਚੱਲ ਰਿਹਾ, ਅੱਜ ਮੁਰ੍ਹਾ ਦਾ ਰਿੰਗ ਦੇਖਦੇ ਆ ਸਾਰੇ। ਮੁਰ੍ਹਾ ਦੇ ਰਿੰਗ ਤੇ ਅੱਜ ਬਾਈ ਗਰਾਊਂਡ 'ਚ ਤੁਹਾਡੇ ਲਈ ਇਹ ਰਿੰਗ ਬਣਾਏ ਦਾ ਸ਼ਾਨਦਾਰ ਜੱਜ ਸਾਹਿਬ ਆਏ ਨੇ, ਇੰਨੀਆਂ ਸੋਹਣੀਆਂ ਝੋਟੀਆਂ ਜੀ, ਉਹਨਾਂ ਨੂੰ ਇੰਜੋਏ ਕਰੋ। ਰਮਨ, ਕੀ ਮਾਹੌਲ ਹੈ ਤੇਰੇ ਰਿੰਗ 'ਚ?
ਬਹੁਤ ਵਧੀਆ ਮਾਹੌਲ ਆ ਬਾਈ। ਜੱਜਮੈਂਟ ਜਿਹੜੀ ਹੈਗੀ ਆ ਉਹ ਝੋਟੀਆਂ ਦੀ ਚੱਲੀ ਜਾਂਦੀ ਆ। ਜਿਵੇਂ ਰਿਜ਼ਲਟ ਆਉਂਦੇ ਆ ਤਾਂ ਆਪਾਂ ਦਰਸ਼ਕ ਭਰਾਵਾਂ ਨੂੰ ਅਨਾਉਂਸ ਕਰਾਂਗੇ।
ਤਿੰਨ ਹੀ ਸੀਗੇ, ਤਿੰਨ ਸੀਗੇ। ਪਰ ਇੱਕ ਗੱਲ ਹੈ, ਜੱਜ ਸਾਹਿਬ ਨੇ ਇੱਕ ਗੱਲ ਆਖੀ ਆ, ਉਹ ਕਹਿੰਦੇ ਵੀ ਜੇ ਇਹ ਤਿੰਨਾਂ ਦੇ ਵਿੱਚੋਂ ਕੋਈ ਪੈਰਾਮੀਟਰ ਤੇ ਖਰੀ ਨਾ ਉਤਰਦੀ ਹੁੰਦੀ ਤਾਂ ਫਿਰ ਅਸੀਂ ਉਹਨਾਂ ਨੂੰ ਕੋਈ ਇਨਾਮ ਨਹੀਂ ਸੀ ਦੇਣਾ। ਫਿਰ ਅਸੀਂ ਕਹਿ ਦੇਣਾ ਸੀਗਾ ਵੀ ਭਾਈ ਅਸੀਂ ਦੋ ਨੂੰ ਹੀ ਦੇਤਾ। ਉਹ ਕਹਿੰਦੇ ਜੇ ਨਾ ਪੈਰਾਮੀਟਰ ਤੇ ਖਰੀ ਉਤਰਦੀ, ਅਸੀਂ ਇੱਕ ਨੂੰ ਵੀ ਦੇ ਸਕਦੇ ਸੀ, ਅਸੀਂ ਤਿੰਨਾਂ ਨੂੰ ਵੀ ਰਿਜੈਕਟ ਕਰ ਸਕਦੇ ਸੀ। ਵੀ ਆਪਾਂ ਅਸਲ ਦੇ ਵਿੱਚ ਇਨਾਮ ਨਹੀਂ ਦੇਣੇ, ਆਪਾਂ ਇੱਕ ਸਟੈਂਡਰਡ ਦੇਣਾ ਲੋਕਾਂ ਨੂੰ ਕਿ ਆਹ ਜਾਨਵਰ ਆ ਜਿਹੜੇ ਮੁਕਾਬਲੇ 'ਚ ਆਉਣ ਦੇ ਕਾਬਲ ਹੁੰਦੇ ਆ, ਜਿੱਤਣ ਦੇ ਕਾਬਲ ਹੁੰਦੇ ਆ। ਕਿਉਂਕਿ ਆਹ ਦੋ ਦੰਦ ਦਾ ਮੁਕਾਬਲਾ, ਦੋ ਦੰਦ ਦਾ ਸਮਾਂ ਬਹੁਤ ਘੱਟ ਹੁੰਦਾ। ਇਸ ਟਾਈਮ ਦੇ ਵਿੱਚ ਮਿਲਕ ਬਿਊਟੀ ਤੇ ਜਾਨਵਰ ਆਇਆ ਹੋਵੇ, ਇਹ ਬਹੁਤ ਘੱਟ ਚਾਂਸ ਹੁੰਦੇ ਆ, ਬਹੁਤ ਘੱਟ ਚਾਂਸ ਹੁੰਦੇ ਆ ਕਿ ਉਹ ਐਡੀ ਉਮਰ 'ਚ ਵੀ ਹੋਵੇ, ਸੂਇਆ ਵਾ ਵੀ ਹੋਵੇ ਤੇ ਪੂਰਾ ਬਣਿਆ ਵਾ ਵੀ ਹੋਵੇ। ਇਸ ਕਰਕੇ ਇਸ ਮੁਕਾਬਲੇ 'ਚ ਜਾਨਵਰ ਘੱਟ ਆਇਆ, ਹਮੇਸ਼ਾ ਹੀ ਘੱਟ ਆਉਂਦੇ ਹੁੰਦੇ ਆ। ਲੈ ਵੀ ਜਿਹੜਾ ਤੀਸਰੇ ਨੰਬਰ ਤੇ ਆਇਆ, ਉਹ ਹੈਗਾ M34 ਵਾਲਾ।
ਮੈਂ ਤਾਂ ਗੱਲੀ ਆ ਯਾਰ, ਮੈਂ ਤਾਂ ਗਾਹਾਂ ਤੋਂ ਆਇਆ।
ਕਿਹੜਾ 34 ਵਾਲਾ? ਇਹ ਤਿੰਨਾਂ ਚੋਂ ਨਹੀਂ ਕੋਈ ਮੰਨਣ ਨੂੰ ਤਿਆਰ ਉਹ ਆ। ਇਹਦਾ ਮਤਲਬ ਇਹ ਆਏਂ ਨਾ ਸਮਝੀਂ ਵੀ ਤੂੰ ਤਿੰਨਾਂ ਨਾਲੋਂ ਮਾੜਾ ਹੈ। ਜੇ ਮਾੜਾ ਹੁੰਦਾ ਤਾਂ ਤੈਨੂੰ ਇਨਾਮ ਦੇਣਾ ਹੀ ਨਹੀਂ ਸੀ। ਫਿਰ ਤਾਂ ਤੈਨੂੰ ਕਹਿਣਾ ਸੀ ਵੀ ਭਾਈ ਇਹ ਸਟੈਂਡਰਡ ਤੇ ਪੂਰੀ ਨਹੀਂ ਉਤਰਦੀ। ਅਸਲ ਦੇ ਵਿੱਚ ਇਹ ਉਸ ਸਟੈਂਡਰਡ ਤੇ ਪੂਰੀ ਉਤਰਦੀ ਹੈ, ਇਸ ਕਰਕੇ ਇਨਾਮ 'ਚ ਹੈ। ਨਹੀਂ, ਜੇ ਮੋਹਰਾਂ 'ਚ ਨਾ ਹੁੰਦੀ, ਸਟੈਂਡਰਡ 'ਚ ਨਾ ਹੁੰਦੀ, ਤਾਂ ਫਿਰ ਹੋ ਸਕਦਾ ਸੀ ਵੀ ਜੱਜ ਸਾਹਿਬ ਕਹਿੰਦੇ ਦੋ ਨਹੀਂ ਇਨਾਮ ਦੇਣਾ, ਤੀਜੀ ਨੂੰ ਦੇਣਾ। ਕਿਹੜੇ ਪਿੰਡ ਤੋਂ ਜੀ? ਸਤੌਜ? ਅੱਛਾ, ਮਾਨ ਸਾਹਿਬ ਦੇ ਪਿੰਡ ਤੋਂ ਆ। ਤੇ ਇਹਦੀ ਉਮਰ ਕਿੰਨੀ ਹੈ? 2 ਸਾਲ 1 ਮਹੀਨਾ। ਹੁਣ ਇਹ ਸੂਈ ਵੀ ਆ? ਕਿੰਨਾ ਦੁੱਧ ਦਿੰਦਾ ਨੇ? 12 ਲੀਟਰ ਦੁੱਧ ਦੇ ਰਹੀ ਹੈ। ਤੁਸੀਂ ਦੇਖੋ ਕਿੰਨੇ ਚਿਰ ਦੀ ਹੈ? 2 ਸਾਲ 1 ਮਹੀਨੇ ਦੀ, ਤੇ ਗੱਭਣ ਕਦੋਂ ਹੋ ਗਈ ਸੀ ਫਿਰ? 12 ਮਹੀਨੇ ਦੀ ਗੱਭਣ ਹੋ ਗਈ ਸੀ। ਜੇ 100 ਰੁਪਏ ਨਿੱਤ ਦਾ ਖਾਂਦੀ ਹੋਵੇ ਤਾਂ 36,000 ਖਾ ਕੇ ਗੱਭਣ ਹੋ ਗਈ ਹੈ ਇਹ। ਤੇ ਜਿਹੜਾ 50 ਰੁਪਏ ਨਿੱਤ ਦੇ ਖਵਾਉਂਦਾ ਤੇ 18,000 ਪਹਿਲੇ ਸਾਲ ਖਾਂਦੀ, 18 ਦੂਜੇ, 18 ਤੀਜੇ, 3 ਸਾਲ ਵਕਤ ਵੀ ਭਰਦਾ ਤੇ ਨਿੱਕੀ ਜਿਹੀ ਰਹਿ ਜਾਂਦੀ ਹੈ ਤੇ ਗੱਭਣ ਵੀ ਨਹੀਂ ਹੁੰਦੀ। ਤਾਂ ਇਹ ਬੰਦਿਆਂ ਨੇ 36,000 ਖਵਾ ਕੇ ਤੇ ਝੋਟੀ ਤਿਆਰ ਕਰ ਲਈ। ਮਤਲਬ ਪਹਿਲੇ ਸਾਲ ਹੀ 100 ਖਵਾਓਗੇ ਤੇ ਫਿਰ ਤਿਆਰ ਛੇਤੀ ਹੋ ਜਾਂਦਾ ਜਾਨਵਰ। ਸੀਮਨ ਮੋਦੀ ਦਾ ਜੀ, ਮੋਦੀ ਦਾ। ਲਓ ਵੀ ਫਿਰ ਤੁਹਾਨੂੰ ਦੱਸਾਂ, ਸਿੱਧਾ ਸਰਕਾਰਾਂ ਨਾਲ ਹੀ ਗੱਲ ਹੈ, ਕਿਤੇ ਸਤੌਜ ਆ, ਕਿਤੇ ਮੋਦੀ ਆ। ਲੈ ਵੀ ਦੂਜੇ ਨੰਬਰ ਵਾਲਾ M32। ਆ ਲਓ ਜੀ, ਆ 32 ਵਾਲੇ ਆ। ਬਈ ਇਹ ਕਿੰਨਾ ਦੁੱਧ ਦਿੰਦੀ ਆ? 13.5 ਕਿਲੋ ਦੁੱਧ ਦੇਈ ਜਾਂਦੀ ਆ ਇਹ। ਤੇ ਇਹ ਕਿਹਦੀ ਆ? ਇਹ ਮਹਾਬਲੀ ਦੀ ਆ ਇਹ। ਤੇ ਇਹ ਕਿਹੜੇ ਪਿੰਡ ਤੋਂ ਆਏ ਬਾਈ ਜੀ? ਹਾਂਜੀ, ਉਹ ਇਹ ਮਾਨ ਦੇ ਪਿੰਡੋਂ ਆ ਭਾਈ ਬੰਦੇ, ਉਹ ਵੀ ਮਾਨ ਹੀ ਆ, ਤੁਸੀਂ ਵੀ ਮਾਨ ਹੀ ਆ ਜੀ, ਇਹ ਵੀ ਮਾਨ ਹੀ ਆ। ਇਹ ਮਾਨ ਗੋਤ ਦਾ ਕੱਲਾ ਗੀਤਾਂ 'ਚ ਨਹੀਂ ਨਾਂ ਚੱਲਦਾ ਭਾਈ, ਮਾਨ ਗੋਤ ਇੱਥੇ ਵੀ ਜਿੱਤੀ ਜਾਂਦਾ। ਹਲੋ, ਝੋਟੀ ਚੰਗੀ ਆ ਬਾਈ, ਉਹਨੇ ਨਾਲ ਦਾ ਦੁੱਧ ਵੀ ਵੱਧ ਆ।
ਸ਼ਰਮਾ ਟੈਂਟ ਵਾਲੇ।
ਤੁਸੀਂ ਦੇਖੋ ਵੀ ਜੱਜਮੈਂਟ ਦੇਖੋ, ਹੁਣ ਇਹਨਾਂ ਨੇ ਕਿਹੜਾ ਚੋ ਕੇ ਦੇਖ ਲਈ ਜੱਜਾਂ ਨੇ। ਹੁਣ ਤੈਨੂੰ ਵੱਧ ਹੀ ਕਹਿਣਾ ਪੈਣਾ ਭਰਾ ਵਰ ਕੇ, ਊਈਂ ਵੱਧ ਕਹਿਤੀ ਹੁਣ।
ਸ਼ਰਮਾ ਟੈਂਟ ਵਾਲੇ ਦੀ ਸੱਟ ਪਾਰਟੀ ਆ।
ਮੂਰੇ ਵਿਚਾਰ ਵਾਲੇ। ਤੁਸੀਂ ਕਿਹੜੇ ਪਿੰਡ ਤੋਂ ਆਏ ਆ? ਚੱਠਿਆਂ ਤੋਂ। ਸ਼ਰਮਾ, ਸ਼ਰਮਾ ਕਿੰਨੇ ਚਿਰ ਦੀ ਸੂਪੀ ਸੀ?
ਸਟੇਜ ਤੇ ਆ ਜਾਓ।
ਸ਼ਰਮਾ ਲੈ ਕੇ ਆਏ ਆ। ਪੈਸੇ ਲਾਇਆ
ਬਾਈ, ਕਿੰਨੇ ਦੀ ਲਈ ਸੀ?
1,60,000 ਰੁਪਏ ਲਾਇਆ, ਮੈਨੂੰ ਪਤਾ ਲੱਗ ਜਾਂਦਾ ਵਾ ਵੀ 1,60,000 ਰੁਪਏ ਚ ਵੀ ਚੈਂਪੀਅਨ ਮੱਝ ਮਿਲ ਜਾਂਦੀ ਹੈ। ਹੈਂ? ਚਲੋ, ਮਾਲਕ ਕਿਰਪਾ ਤੇ ਕੀ ਹੈ? ਦੱਸੋ ਜ਼ਰੂਰ ਨਾ। ਹਰਿਆਣੇ ਚ ਲੈ ਕੇ ਦੱਸਿਆ ਨਹੀਂ ਅਜੇ ਵੀ ਕਿਹਦੀ ਆ। ਸਰਕਾਰੀ ਸੀਮਨ ਦੀ ਆ, ਦੱਸਿਆ ਨਹੀਂ। ਤੇ ਕਿਹੜੇ ਪਿੰਡ ਆ? ਚੱਠਾ। ਉਹ ਮਾਨ ਤਾਂ ਨਹੀਂ ਤੁਸੀਂ? ਗੋਤ ਮਾਨ ਤਾਂ ਨਹੀਂ ਗਾ? ਹੋਰ ਕਿਹੜਾ ਗੋਤ ਆ? ਨਹੀਂ, ਚੱਠਾ ਗੋਤ ਆ, ਲੈ ਵੀ ਚੱਠੇ ਗੋਤ ਵਾਲੇ ਚੈਂਪੀਅਨ ਬਣ ਗਿਆ। ਬਹੁਤ ਬਹੁਤ ਮੁਬਾਰਕਾਂ ਵੀ ਵੀਰੋ, ਬਹੁਤ ਬਹੁਤ ਮੁਬਾਰਕਾਂ। ਇਹ ਅਸਲ ਦੇ ਵਿੱਚ ਨਾ ਜਾਨਵਰ ਦੋ ਦੰਦ ਦੇ ਵਿੱਚ ਨਾ ਘੱਟ ਆਉਣ ਦੇ ਚਾਂਸ ਹੋ ਜਾਂਦੇ ਆ ਜੀ। ਦੋ ਦੰਦ ਵਾਲੀ ਯਾਰ ਸਵਾਈ ਨਹੀਂ ਜਾਂਦੀ ਹਰੇਕ ਬੰਦੇ ਤੋਂ। ਦੋ ਦੰਦ ਦੀ ਝੋਟੀ ਜਿਹਨੇ ਸਵਾ ਲਈ, ਉਹ ਬਹੁਤ ਸੂਰਮਾ ਹੀ ਯੋਧਾ ਹੀ ਹੈ, ਚੈਂਪੀਅਨ ਹੀ ਆ। ਜਿਹੜੇ ਬੰਦੇ ਨੇ ਦੋ ਦੰਦ ਦੀ ਝੋਟੀ ਸਵਾ ਲਈ, ਤੁਸੀਂ ਇਹ ਦੇਖੋ ਵੀ ਸਾਲ ਦੀ ਗੱਭਣ ਕਰਾਉਣੀ ਪੈਂਦੀ ਹੈ ਤੇ 2.5 ਸਾਲਾਂ ਦੀ ਸਵਾਉਣੀ ਪੈਂਦੀ ਹੈ, ਫਿਰ ਦੋ ਦੰਦ ਦੇ ਵਿੱਚ ਮਿਲ ਝੋਟੀ ਜਾਂਦਾ।
ਇਹ ਤਿੰਨ ਵੀ ਆ ਗਏ, ਤਿੰਨ ਹੀ ਫੇਲ ਆ।
ਬਹੁਤ ਬਹੁਤ ਮੁਬਾਰਕਾਂ ਸੱਜਣੋ, ਬਹੁਤ ਬਹੁਤ ਧੰਨਵਾਦ। ਤੁਸੀਂ ਸ਼ਿਰਕਤ ਕੀਤੀ, ਤੁਸੀਂ ਜਿਤਾਏ। ਤੇ ਇਹਦਾ ਦੁੱਧ ਕਿੰਨਾ ਦੁੱਧ? 14 ਕਿਲੋ ਦੁੱਧ ਦਿੰਦੀ ਆ ਭਾਈ ਇਹ। ਲੱਗਦੀ ਵੀ ਆ ਕੋਈ ਦੁੱਧ ਵਾਲੀ ਆਏ ਨਹੀਂ ਗੱਲ, ਖਾਣਾ ਖਾਣ ਤੋਂ ਪਤਾ ਲੱਗਦਾ ਸੋਹਣਾ।
14 ਕਿਲੋ।
ਬਹੁਤ ਬਹੁਤ ਮੁਬਾਰਕਾਂ। ਜਿਉਂਦੇ ਰਹੋ।